ਇੱਕ ਵੈਸੇ ਪਰਮਾਤਮਾ ਨਾ ਕਰੇ ਕੋਈ ਕਿਸੇ ਖਿਡਾਰੀ ਦੇ ਸੱਟ ਪੇਟ ਲੱਗ ਜਾਏ ਤੇ ਉਹਦੇ ਵਾਸਤੇ ਕੀ ਕਰਨਾ ਚਾਹੀਦਾ ਆਪਣੀ ਫੈਡਰੇਸ਼ਨ ਨੂੰ ਵੀ ਜਾਂ ਕੋਈ ਵੀ ਦੁਨੀਆ ਦੇ ਕੋਨੇ 'ਚ ਕੋਈ ਕਰਾਉਂਦਾ, ਕਿ ਉੱਥੇ ਕੋਈ ਬੂਥ ਵਗੈਰਾ ਖਿਡਾਰੀਆਂ ਵਾਸਤੇ ਹੋਣਾ ਚਾਹੀਦਾ ਜਾਂ ਖਾਲੀ First Aid ਜਿਹੜੀ ਆ ਉਹ ਹੀ ਬਹੁਤ ਹੈ?
ਦੇਖੋ, ਇੱਕ ਤੇ ਜਿਹੜੀ ਇਮੀਡੀਏਟ ਨੀਡ ਹੁੰਦੀ ਆ, ਕੋਈ ਮਸਲ ਪੁੱਲ ਹੋ ਗਿਆ ਜਿਹੜਾ ਆਮ ਹੋ ਜਾਂਦਾ, ਕਿਸੇ ਦੇ ਕੋਈ ਹੱਥ ਠੁੱਕ ਗਿਆ, ਅੰਗੂਠਾ ਕਿਸੇ ਦਾ ਮੋਢਾ ਉਤਰ ਗਿਆ, ਉਹਦੇ ਵਾਸਤੇ ਜਿਹੜੀ First Aid kit ਆ ਉਹ ਤੇ ਚਾਹੀਦੀ ਚਾਹੀਦੀ ਆ। ਨਹੀਂ, ਉਹ ਤੇ ਰਿਗਾਰਡਲੈਸ ਜਿਵੇਂ ਆਪਾਂ ਮੈਂ ਟੀਕੇ ਸੱਦ ਕੇ ਖੜੇ ਕੀਤੇ ਸੀਗੇ ਟੀਮ ਨੂੰ, ਉਹ ਕਰਨੀ ਪੈਣੀ ਆ ਆਪਾਂ ਨੂੰ, ਕਰਨੀ ਹੀ ਚਾਹੀਦੀ, ਹਰ ਇੱਕ ਨੂੰ ਕਰਨੀ ਚਾਹੀਦੀ ਆ। ਬਾਕੀ ਬਹੁਤ ਸਾਰੇ ਬੰਦੇ ਆਪਣੇ ਜਿਹੜੇ ਪੰਜਾਬੀ ਕਮਿਊਨਿਟੀ ਦੇ ਨਾਲ ਕਾਇਰੋਪ੍ਰੈਕਟਰ ਨੇ ਜਿਹੜੇ ਵੋਲੰਟੀਅਰ ਕਰ ਸਕਦੇ ਨੇ, ਉਹ ਸਾਨੂੰ ਦੱਸਣ ਕਿ ਅਸੀਂ ਉੱਥੇ ਜਾਣਾ ਵਾ, ਜਿਨ੍ਹਾਂ ਨੂੰ ਹੱਡਾਂ ਬਾਰੇ, ਬਾਡੀ ਦੀ ਫਿਜ਼ੀਕ ਬਾਰੇ ਪਤਾ ਵਾ ਕੀ ਚੱਕਰ ਆ। ਸੋ ਅਸੀਂ ਚਾਹਾਂਗੇ ਵੋਲੰਟੀਅਰ ਕੰਮ ਕਰਨ ਕਿਉਂਕਿ ਉਹ ਲਾਇਸੈਂਸ ਨੇ, ਬਜਾਏ ਕਿ ਕੋਈ ਜਿਹੜਾ ਜਾਵੇ। ਬਾਕੀ ਡਾਕਟਰ ਵੀ ਉੱਥੇ ਹੁੰਦੇ ਆ।
ਹਾਂ, ਡਾਕਟਰ ਦੀ ਜਿਹੜੀ ਗੱਲ ਹੈ ਜੀ, ਕਿਉਂਕਿ ਇਕੱਲੇ ਖਿਡਾਰੀਆਂ ਨੂੰ ਨਹੀਂ, ਕਈ ਵਾਰ ਦਰਸ਼ਕਾਂ ਦੇ ਵਿੱਚੋਂ ਵੀ ਕਈਆਂ ਨੂੰ ਜਿਹੜੇ ਜਾਂ ਬਜ਼ੁਰਗ ਹੈ ਉਹ ਪ੍ਰੋਬਲਮ ਆ ਜਾਂਦੀ, ਤੇ ਉਹਦੇ ਵਾਸਤੇ
ਜੀ ਉਹਨਾਂ ਨੂੰ ਚਾਹੀਦਾ ਵੋਲੰਟੀਅਰ ਕਰਨ। ਜਿਵੇਂ ਜਹਾਜ਼ਾਂ 'ਚ ਆਪਾਂ ਵੇਖਿਆ ਕਈ ਵਾਰੀ ਫਲਾਈਟ ਦੇ ਵਿੱਚ ਪੁੱਛ ਲੈਂਦੇ ਹੁੰਦੇ ਵੀ ਕਿਸੇ ਨੂੰ ਇੱਥੇ ਕੋਈ ਨਰਸ ਹੋਵੇ, ਡਾਕਟਰ ਹੋਵੇ, ਸਾਨੂੰ ਹੈਲਪ ਦੀ ਲੋੜ ਆ। ਸੋ ਇਦਾਂ ਹੀ ਅਸੀਂ ਕਹਿੰਦੇ ਆ ਕਿ ਜੇ ਤੁਸੀਂ ਉੱਥੇ ਆਉਂਦੇ ਤੇ ਸਾਨੂੰ ਆਪਣਾ ਨਾਂ ਪਤਾ ਜ਼ਰੂਰ ਲਿਖਾ ਦੇਣ ਤਾਂ ਕਿ ਜਦੋਂ ਕਿਤੇ ਸਾਨੂੰ ਕਿਤੇ ਲੋੜ ਪਵੇ ਅਸੀਂ ਉਹਨਾਂ ਨੂੰ ਕਾਲ ਕਰਕੇ, ਕਈ ਵਾਰੀ ਬੰਦੇ ਸੰਗਦੇ ਨਹੀਂ ਜਾਂਦੇ ਗਰਾਊਂਡ ਦੇ ਵਿੱਚ। ਸੋ ਇਸ ਕਰਕੇ ਮੈਂ ਜਿਹੜੇ ਕੋਈ ਵੇਖ ਰਹੇ ਨੇ ਪ੍ਰੋਫੈਸ਼ਨਲਸ ਮੈਡੀਕਲ ਦੇ ਨਾਲ ਰਿਲੇਟਡ, ਉਹ ਸਾਨੂੰ ਜ਼ਰੂਰ ਉੱਥੇ ਆ ਕੇ ਦੱਸ ਦਿਆ ਕਰਨ ਕਿ ਜੇ ਕੋਈ ਗੱਲਬਾਤ ਹੋਈ ਮੈਂ ਹੈਲਪ ਕਰ ਸਕਦਾ।